ਜਦੋਂ BabbriBypass Gurdaspur ਤੇ ਕਿਸਾਨਾਂ ਵੱਲੋਂ ਲਗਾਏ ਧਰਨੇ ਦੌਰਾਨ ਵਿਆਹ ਵਾਲੀਆਂ ਗੱਡੀਆਂ ਪਹੁੰਚੀਆਂ ਤਾਂ ਇੱਕ ਹੈਰਾਨੀਜਨਕ ਮਾਹੌਲ ਬਣ ਗਿਆ। ਇਹ ਗੱਡੀਆਂ ਧਰਨੇ ਦੇ ਸਥਾਨ ਦੇ ਨੇੜੇ ਆ ਕੇ ਰੁਕ ਗਈਆਂ, ਜਿੱਥੇ ਕਿਸਾਨ ਆਪਣੀ ਜਾਇਜ਼ ਮੰਗਾਂ ਨੂੰ ਲੈ ਕੇ ਡਟੇ ਹੋਏ ਸਨ। ਜਦੋਂ ਵਿਆਹ ਵਾਲੀਆਂ ਗੱਡੀਆਂ ਤੋਂ ਲਾੜਾ ਉਤਰਿਆ ਤਾਂ ਉਸ ਦੇ ਉਤਰਦਿਆਂ ਹੀ ਮਾਹੌਲ ਵਿੱਚ ਤਬਦੀਲੀ ਆ ਗਈ। ਲਾੜੇ ਨੇ ਆਪਣੇ ਪਿੱਛੇ ਖੜੇ ਹੋਏ ਲੋਕਾਂ ਨੂੰ ਦਰਸਾਉਂਦੇ ਹੋਏ ਅੱਗੇ ਵੱਧ ਕੇ ਕਿਸਾਨਾਂ ਦੇ ਨਾਲ ਸੰਘਰਸ਼ ਨਾਲ ਖੁੱਲ੍ਹਾ ਸਮਰਥਨ ਜਤਾਇਆ। ਲਾੜੇ ਨੇ ਕਿਹਾ ਕਿ ਮੈਂ ਕਿਸਾਨਾਂ ਦੇ ਨਾਲ ਖੜਾ ਹਾਂ, ਕਿਉਂਕਿ ਉਹ ਆਪਣੀ ਜਾਇਜ਼ ਮੰਗਾਂ ਨੂੰ ਲੈ ਕੇ ਲੜ ਰਹੇ ਹਨ। ਇਹ ਸੰਘਰਸ਼ ਸਿਰਫ ਕਿਸਾਨਾਂ ਦਾ ਹੀ ਨਹੀਂ, ਸਾਰੇ ਪੰਜਾਬ ਅਤੇ ਸਮੂਹ ਰਾਜ ਦੇ ਲੋਕਾਂ ਦਾ ਹੈ। ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਬਿਹਤਰ ਬਣਾਉਣ ਦਾ ਹੱਕ ਹੈ ਅਤੇ ਇਹ ਹੱਕ ਉਹ ਸਿੱਧਾ ਅਤੇ ਪੂਰੀ ਤਰ੍ਹਾਂ ਨਾਲ ਹਾਸਲ ਕਰਨ ਲਈ ਸੰਘਰਸ਼ ਕਰ ਰਹੇ ਹਨ। ਪੰਜਾਬ ਦੇ ਜਥੇਬੰਦੀ ਅਤੇ ਵਿਆਹੁਣ ਦੇ ਸਮਾਰੋਹ ਨੇ ਲਾੜੇ ਦੇ ਬਿਆਨ ਨਾਲ ਖੁਸ਼ੀ ਦਾ ਪ੍ਰਗਟਾਵਾ ਕੀਤਾ ਅਤੇ ਨਾਅਰੇ ਲਗਾਉਂਦੇ ਹੋਏ ਧਰਨੇ ਵਿੱਚ ਭਾਗ ਵੀ ਲਿਆ। ਲਾੜੇ ਦੇ ਬਿਆਨ ਨੇ ਕਿਸਾਨਾਂ ਦੇ ਹੌਸਲੇ ਨੂੰ ਹੋਰ ਮਜ਼ਬੂਤ ਕਰ ਦਿੱਤਾ ਅਤੇ ਲੋਕਾਂ ਨੂੰ ਨਵੀਂ ਤਾਕਤ ਮਿਲੀ। ਉਸਨੇ ਇਹ ਵੀ ਕਿਹਾ ਕਿ ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ ਅਤੇ ਅਸੀਂ ਇਸ ਦੇ ਲਈ ਉਹਨਾਂ ਦੇ ਨਾਲ ਹੀ ਖੜੇ ਹਾਂ। ਜਦੋਂ BabbriBypass Gurdaspur ਤੇ ਕਿਸਾਨਾਂ ਵੱਲੋਂ ਲਗਾਏ ਧਰਨੇ ਦੌਰਾਨ ਵਿਆਹ ਵਾਲੀਆਂ ਗੱਡੀਆਂ ਪਹੁੰਚੀਆਂ ਤਾਂ ਇੱਕ ਹੈਰਾਨੀਜਨਕ ਮਾਹੌਲ ਬਣ ਗਿਆ। ਇਹ ਗੱਡੀਆਂ ਧਰਨੇ ਦੇ ਸਥਾਨ ਦੇ ਨੇੜੇ ਆ ਕੇ ਰੁਕ ਗਈਆਂ, ਜਿੱਥੇ ਕਿਸਾਨ ਆਪਣੀ ਜਾਇਜ਼ ਮੰਗਾਂ ਨੂੰ ਲੈ ਕੇ ਡਟੇ ਹੋਏ ਸਨ। ਜਦੋਂ ਵਿਆਹ ਵਾਲੀਆਂ ਗੱਡੀਆਂ ਤੋਂ ਲਾੜਾ ਉਤਰਿਆ ਤਾਂ ਉਸ ਦੇ ਉਤਰਦਿਆਂ ਹੀ ਮਾਹੌਲ ਵਿੱਚ ਤਬਦੀਲੀ ਆ ਗਈ। ਲਾੜੇ ਨੇ ਆਪਣੇ ਪਿੱਛੇ ਖੜੇ ਹੋਏ ਲੋਕਾਂ ਨੂੰ ਦਰਸਾਉਂਦੇ ਹੋਏ ਅੱਗੇ ਵੱਧ ਕੇ ਕਿਸਾਨਾਂ ਦੇ ਨਾਲ ਸੰਘਰਸ਼ ਨਾਲ ਖੁੱਲ੍ਹਾ ਸਮਰਥਨ ਜਤਾਇਆ। ਲਾੜੇ ਨੇ ਕਿਹਾ ਕਿ ਮੈਂ ਕਿਸਾਨਾਂ ਦੇ ਨਾਲ ਖੜਾ ਹਾਂ, ਕਿਉਂਕਿ ਉਹ ਆਪਣੀ ਜਾਇਜ਼ ਮੰਗਾਂ ਨੂੰ ਲੈ ਕੇ ਲੜ ਰਹੇ ਹਨ। ਇਹ ਸੰਘਰਸ਼ ਸਿਰਫ ਕਿਸਾਨਾਂ ਦਾ ਹੀ ਨਹੀਂ, ਸਾਰੇ ਪੰਜਾਬ ਅਤੇ ਸਮੂਹ ਰਾਜ ਦੇ ਲੋਕਾਂ ਦਾ ਹੈ। ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਬਿਹਤਰ ਬਣਾਉਣ ਦਾ ਹੱਕ ਹੈ ਅਤੇ ਇਹ ਹੱਕ ਉਹ ਸਿੱਧਾ ਅਤੇ ਪੂਰੀ ਤਰ੍ਹਾਂ ਨਾਲ ਹਾਸਲ ਕਰਨ ਲਈ ਸੰਘਰਸ਼ ਕਰ ਰਹੇ ਹਨ। ਪੰਜਾਬ ਦੇ ਜਥੇਬੰਦੀ ਅਤੇ ਵਿਆਹੁਣ ਦੇ ਸਮਾਰੋਹ ਨੇ ਲਾੜੇ ਦੇ ਬਿਆਨ ਨਾਲ ਖੁਸ਼ੀ ਦਾ ਪ੍ਰਗਟਾਵਾ ਕੀਤਾ ਅਤੇ ਨਾਅਰੇ ਲਗਾਉਂਦੇ ਹੋਏ ਧਰਨੇ ਵਿੱਚ ਭਾਗ ਵੀ ਲਿਆ। ਲਾੜੇ ਦੇ ਬਿਆਨ ਨੇ ਕਿਸਾਨਾਂ ਦੇ ਹੌਸਲੇ ਨੂੰ ਹੋਰ ਮਜ਼ਬੂਤ ਕਰ ਦਿੱਤਾ ਅਤੇ ਲੋਕਾਂ ਨੂੰ ਨਵੀਂ ਤਾਕਤ ਮਿਲੀ। ਉਸਨੇ ਇਹ ਵੀ ਕਿਹਾ ਕਿ ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ ਅਤੇ ਅਸੀਂ ਇਸ ਦੇ ਲਈ ਉਹਨਾਂ ਦੇ ਨਾਲ ਹੀ ਖੜੇ ਹਾਂ।
ਜਦੋਂ BabbriBypass Gurdaspur ਤੇ ਕਿਸਾਨਾਂ ਵੱਲੋਂ ਲਗਾਏ ਧਰਨੇ ਦੌਰਾਨ ਵਿਆਹ ਵਾਲੀਆਂ ਗੱਡੀਆਂ ਪਹੁੰਚੀਆਂ ਤਾਂ ਇੱਕ ਹੈਰਾਨੀਜਨਕ ਮਾਹੌਲ ਬਣ ਗਿਆ। ਇਹ ਗੱਡੀਆਂ ਧਰਨੇ ਦੇ ਸਥਾਨ ਦੇ ਨੇੜੇ ਆ ਕੇ ਰੁਕ ਗਈਆਂ, ਜਿੱਥੇ ਕਿਸਾਨ ਆਪਣੀ ਜਾਇਜ਼ ਮੰਗਾਂ ਨੂੰ ਲੈ ਕੇ ਡਟੇ ਹੋਏ ਸਨ। ਜਦੋਂ ਵਿਆਹ ਵਾਲੀਆਂ ਗੱਡੀਆਂ ਤੋਂ ਲਾੜਾ ਉਤਰਿਆ ਤਾਂ ਉਸ ਦੇ ਉਤਰਦਿਆਂ ਹੀ ਮਾਹੌਲ ਵਿੱਚ ਤਬਦੀਲੀ ਆ ਗਈ। ਲਾੜੇ ਨੇ ਆਪਣੇ ਪਿੱਛੇ ਖੜੇ ਹੋਏ ਲੋਕਾਂ ਨੂੰ ਦਰਸਾਉਂਦੇ ਹੋਏ ਅੱਗੇ ਵੱਧ ਕੇ ਕਿਸਾਨਾਂ ਦੇ ਨਾਲ ਸੰਘਰਸ਼ ਨਾਲ ਖੁੱਲ੍ਹਾ ਸਮਰਥਨ ਜਤਾਇਆ। ਲਾੜੇ ਨੇ ਕਿਹਾ ਕਿ ਮੈਂ ਕਿਸਾਨਾਂ ਦੇ ਨਾਲ ਖੜਾ ਹਾਂ, ਕਿਉਂਕਿ ਉਹ ਆਪਣੀ ਜਾਇਜ਼ ਮੰਗਾਂ ਨੂੰ ਲੈ ਕੇ ਲੜ ਰਹੇ ਹਨ। ਇਹ ਸੰਘਰਸ਼ ਸਿਰਫ ਕਿਸਾਨਾਂ ਦਾ ਹੀ ਨਹੀਂ, ਸਾਰੇ ਪੰਜਾਬ ਅਤੇ ਸਮੂਹ ਰਾਜ ਦੇ ਲੋਕਾਂ ਦਾ ਹੈ। ਉਹਨਾਂ ਨੂੰ ਆਪਣੀ ਜ਼ਿੰਦਗੀ ਦੀ ਬਿਹਤਰ ਬਣਾਉਣ ਦਾ ਹੱਕ ਹੈ ਅਤੇ ਇਹ ਹੱਕ ਉਹ ਸਿੱਧਾ ਅਤੇ ਪੂਰੀ ਤਰ੍ਹਾਂ ਨਾਲ ਹਾਸਿਲ ਕਰਨ ਲਈ ਸੰਘਰਸ਼ ਕਰ ਰਹੇ ਹਨ। ਪੰਜਾਬ ਦੇ ਜਥੇਬੰਦੀ ਅਤੇ ਵਿਆਹੁਣ ਦੇ ਸਮਾਰੋਹ ਨੇ ਲਾੜੇ ਦੇ ਬਿਆਨ ਨਾਲ ਖੁਸ਼ੀ ਦਾ ਪ੍ਰਗਟਾਵਾ ਕੀਤਾ ਅਤੇ ਨਾਅਰੇ ਲਗਾਉਂਦੇ ਹੋਏ ਧਰਨੇ ਵਿੱਚ ਭਾਗ ਵੀ ਲਿਆ। ਲਾੜੇ ਦੇ ਬਿਆਨ ਨੇ ਕਿਸਾਨਾਂ ਦੇ ਹੌਸਲੇ ਨੂੰ ਹੋਰ ਮਜ਼ਬੂਤ ਕਰ ਦਿੱਤਾ ਅਤੇ ਲੋਕਾਂ ਨੂੰ ਨਵੀਂ ਤਾਕਤ ਮਿਲੀ। ਉਸਨੇ ਇਹ ਵੀ ਕਿਹਾ ਕਿ ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ ਹੈ ਅਤੇ ਅਸੀਂ ਇਸ ਦੇ ਲਈ ਉਹਨਾਂ ਦੇ ਨਾਲ ਹੀ ਖੜੇ ਹਾਂ।